ਐਫ ਆਈ ਆਰ ਨਾਲ ਸੰਬੰਧਿਤ ਸਾਹਮਣੇ ਆਏ ਨੇ ਹੈਰਾਨੀਜਨਕ ਅੰਕੜੇ। ਪੰਜਾਬ ਦੇ ਵਿੱਚ ਪੌਣੇ ਲੱਖ ਤੋਂ ਵੀ ਵੱਧ ਐਫ ਆਈ ਆਰ ਨੇ ਪੈਂਡਿੰਗ। ਅਦਾਲਤ ਨੇ ਕੀਤੀ ਹੈ ਨਾਰਾਜ਼ਗੀ ਜ਼ਾਹਿਰ ਤੇ ਡੀ ਜੀ ਪੀ ਤੋਂ ਮੰਗੇ ਨੇ ਕਾਰਜ ਯੋਜਨਾ ਦੇ ਵੇਰਵੇ। ਜੀ ਹਾਂ, ਐਫ ਆਈ ਆਰ ਦੇ ਨਾਲ ਸੰਬੰਧਿਤ ਜਿਹੜੇ ਅੰਕੜੇ ਸਾਹਮਣੇ ਆਏ ਨੇ, ਉਹ ਹੈਰਾਨ ਕਰ ਦੇਣ ਵਾਲੇ ਨੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਐਫ ਆਈ ਆਰ ਪੈਂਡਿੰਗ ਨੇ, ਉਹਨਾਂ ਦੀ ਗਿਣਤੀ ਪੌਣੇ ਲੱਖ ਤੋਂ ਵੀ ਵੱਧ ਹੈ। ਇਸ ਸਬੰਧ ਦੇ ਵਿੱਚ ਅਦਾਲਤ ਨੇ ਨਾਰਾਜ਼ਗੀ ਵੀ ਜ਼ਾਹਿਰ ਕੀਤੀ ਹੈ ਤੇ ਡੀ ਜੀ ਪੀ ਤੋਂ ਕਾਰਜ ਯੋਜਨਾ ਦੇ ਵੇਰਵੇ ਵੀ ਮੰਗੇ ਨੇ। ਦੱਸ ਦਈਏ ਕਿ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਡੀਜੀਪੀ ਪੰਜਾਬ ਤੋਂ ਕਾਰਜ ਯੋਜਨਾ ਦੇ ਵੇਰਵੇ ਮੰਗੇ ਨੇ ਤੇ ਦੋ ਹਫ਼ਤਿਆਂ ਦੇ ਵਿੱਚ ਪੇਸ਼ ਕਰਨ ਦੇ ਹੁਕਮ ਵੀ ਜਾਰੀ ਕਰ ਦਿੱਤੇ ਨੇ। ਅਗਰ ਸਹੀ ਸਹੀ ਕਿਹਾ ਜਾਵੇ ਤਾਂ ਉਣਾਸੀ ਹਜ਼ਾਰ ਐਫ ਆਈ ਆਰ ਜਿਹੜੀਆਂ ਕਿ ਪੰਜਾਬ ਦੇ ਵਿੱਚ ਪੈਂਡਿੰਗ ਪਈਆਂ ਨੇ। ਇਹ ਅੰਕੜੇ ਉਸ ਵੇਲੇ ਸਾਹਮਣੇ ਆਏ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਦੇ ਨਾਲ ਸੰਬੰਧਿਤ ਸੁਣਵਾਈ ਹੋ ਰਹੀ ਸੀ। ਦੱਸ ਦਈਏ, ਇਹ ਜਿਹੜਾ ਕੇਸ ਸੀ, ਇਹ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਸੀ, ਜਿਸ ਦੇ ਵਿੱਚ ਅਠਾਈ ਮਾਰਚ ਦੋ ਹਜ਼ਾਰ ਇੱਕੀ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਅਸਲਾ ਐਕਟ ਦੇ ਤਹਿਤ ਇਹ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ। ਇਸ ਦੇ ਸਬੰਧ ਦੇ ਵਿੱਚ ਹੀ ਸੁਣਵਾਈ ਹੋ ਰਹੀ ਸੀ ਤੇ ਉਸ ਵੇਲੇ ਵੀ ਇੱਕ ਮਹੀਨੇ ਦੇ ਅੰਦਰ ਹੀ ਜਾਂਚ ਕਰਨ ਦੇ ਹੁਕਮ ਦਿੱਤੇ ਗਏ ਸਨ, ਪਰੰਤੂ ਇਸ ਸਬੰਧ ਦੇ ਵਿੱਚ ਕੋਈ ਖਾਸ ਜਾਂਚ ਪੜਤਾਲ ਨਹੀਂ ਹੋਈ ਸੀ ਤੇ ਇਹ ਮਾਮਲਾ ਪੈਂਡਿੰਗ ਹੀ ਪਿਆ ਹੋਇਆ ਸੀ। ਤੇ ਜਦੋਂ ਹੁਣ ਅੰਕੜੇ ਸਾਹਮਣੇ ਆਏ ਨੇ ਤਾਂ ਉਹ ਹੈਰਾਨ ਕਰ ਦੇਣ ਵਾਲੇ ਨੇ ਕਿ ਉਨਾਸੀ ਹਜ਼ਾਰ ਜਿਹੜੀਆਂ ਐਫ ਆਈ ਆਰ ਨੇ, ਉਹ ਪੈਂਡਿੰਗ ਨੇ। ਇਸ ਦੇ ਸਬੰਧ ਦੇ ਵਿੱਚ ਡੀ ਜੀ ਪੀ ਨੂੰ ਹੁਕਮ ਵੀ ਜਾਰੀ ਕੀਤੇ ਨੇ ਕਿ ਦੋ ਹਫ਼ਤਿਆਂ ਦੇ ਅੰਦਰ ਅੰਦਰ ਕਾਰਜ ਯੋਜਨਾ ਦੇ ਵੇਰਵੇ ਪੇਸ਼ ਕੀਤੇ ਜਾਣ, ਜਿਹੜੇ ਕਿ ਜ਼ਿਲ੍ਹਾਵਾਰ ਹੋਣੇ ਚਾਹੀਦੇ ਨੇ। ਦੱਸ ਦਈਏ ਕਿ ਫਿਰੋਜ਼ਪੁਰ ਦੇ ਐਸ ਐਸ ਪੀ ਸੌਮਿਆ ਮਿਸ਼ਰਾ ਨੇ ਜਿਹੜਾ ਸਪਸ਼ਟੀਕਰਨ ਇਸ ਸੰਬੰਧ ਦੇ ਵਿੱਚ ਦਿੱਤਾ ਸੀ, ਉਸ ਨੂੰ ਅਦਾਲਤ ਨੇ ਖਾਰਜ ਕਰ ਦਿੱਤਾ ਹੈ। ਤੇ ਇੱਥੇ ਸੌਮਿਆ ਮਿਸ਼ਰਾ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਤਕਨੀਕੀ ਸਾਧਨਾਂ ਦੀ, ਤਕਨੀਕੀ ਸਰੋਤਾਂ ਦੀ ਕਮੀ ਸੀ, ਇਸ ਕਰਕੇ ਜਾਂਚ ਦੇ ਵਿੱਚ ਦੇਰੀ ਹੋਈ ਹੈ। ਨਾਲ ਹੀ ਇਹ ਵੀ ਗੱਲ ਕਹੀ ਗਈ ਸੀ ਕਿ ਜਿਹੜਾ ਦੋਸ਼ੀ ਬੰਸੀ ਲਾਲ ਨਾਮ ਦਾ ਵਿਅਕਤੀ ਸੀ, ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੀ, ਇਸ ਕਰਕੇ ਹੀ ਜਾਂਚ ਦੇ ਵਿੱਚ ਦੇਰੀ ਹੋਈ ਹੈ। ਦੂਸਰੇ ਪਾਸੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਸ ਮਾਮਲੇ ਦੇ ਵਿੱਚ ਦੋਸ਼ੀ ਮਿਥਨ ਨੂੰ ਵੀ ਜ਼ਮਾਨਤ ਮਿਲ ਚੁੱਕੀ ਹੈ ਤੇ ਇਸ ਕਰਕੇ ਹੁਣ ਇਸ ਮਾਮਲੇ ਦੇ ਵਿੱਚ ਬਹੁਤ ਜ਼ਿਆਦਾ ਦੇਰੀ ਹੋ ਰਹੀ ਹੈ, ਇਸ ਦੀ ਜਾਂਚ ਪੜਤਾਲ ਨਹੀਂ ਹੋਈ ਸੀ। ਹੁਣ ਅਦਾਲਤ ਨੇ ਇਸ ਮਾਮਲੇ ਨੂੰ ਤੀਹ ਜਨਵਰੀ ਦੋ ਹਜ਼ਾਰ ਪੱਚੀ ਤੱਕ ਪੂਰੀ ਤਰ੍ਹਾਂ ਜਾਂਚ ਪੜਤਾਲ ਕਰਨ ਦੇ ਲਈ ਕਹਿ ਦਿੱਤਾ ਹੈ ਤੇ ਇਸ ਦੇ ਸਬੰਧ ਦੇ ਵਿੱਚ ਸਾਰੇ ਵੇਰਵੇ ਵੀ ਪੇਸ਼ ਕਰਨ ਦੀ ਗੱਲ ਵੀ ਆਖ ਦਿੱਤੀ ਹੈ। ਸੋ ਹੁਣ ਜਿਹੜੇ ਇਹ ਮਾਮਲੇ, ਜਿਹੜੇ ਅੰਕੜੇ ਸਾਹਮਣੇ ਆਏ ਨੇ, ਉਹ ਹੈਰਾਨ ਕਰ ਦੇਣ ਵਾਲੇ ਨੇ। ਪੰਜਾਬ ਦੇ ਵਿੱਚ ਐਫ ਆਈ ਆਰ ਜਿਹੜੀਆਂ ਪੈਂਡਿੰਗ ਪਈਆਂ ਨੇ, ਉਹਨਾਂ ਦੀ ਗਿਣਤੀ ਉਨਾਸੀ ਹਜ਼ਾਰ ਹੈ, ਜਿਸ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਅਦਾਲਤ ਦਾ ਕਹਿਣਾ ਹੈ ਕਿ ਇਸ ਨਾਲ ਲੋਕਾਂ ਦਾ ਵਿਸ਼ਵਾਸ ਖਰਾਬ ਹੁੰਦਾ ਹੈ ਕਾਨੂੰਨ ਵਿਵਸਥਾ ਜਿਹੜੀ ਕਮਜ਼ੋਰ ਨਜ਼ਰ ਆਈ ਹੈ। ਇਸ ਕਰਕੇ ਪੁਲਿਸ ਏਜੰਸੀਆਂ ਦਾ ਇਹ ਕੰਮ ਹੁੰਦਾ ਹੈ ਕਿ ਸੂਬੇ ਦੇ ਲੋਕਾਂ ਦਾ ਵਿਸ਼ਵਾਸ ਬਣਾਈ ਰੱਖਣ। ਅਗਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਐਫ ਆਈ ਆਰ ਇੰਨੀਆਂ ਜ਼ਿਆਦੀਆਂ ਪੈਂਡਿੰਗ ਲੰਬਿਤ ਪਈਆਂ ਰਹੀਆਂ, ਤਾਂ ਫਿਰ ਲੋਕ ਕਾਨੂੰਨ ਵਿਵਸਥਾ ਤੇ ਸਵਾਲ ਵੀ ਖੜ੍ਹੇ ਕਰਨਗੇ ਤੇ ਬਾਅਦ ਦੇ ਵਿੱਚ ਵਿਸ਼ਵਾਸ ਬਣਾਉਣਾ ਹੋਰ ਜ਼ਿਆਦਾ ਔਖਾ ਹੋ ਜਾਵੇਗਾ। ਇਸ ਕਰਕੇ ਇਸ ਸੰਬੰਧ ਦੇ ਵਿੱਚ ਡੀ ਜੀ ਪੀ ਦੇ ਕੋਲੋਂ ਕਾਰਜ ਜਿਹੜੇ ਵੇਰਵੇ ਨੇ ਉਹ ਮੰਗੇ ਗਏ ਨੇ, ਕਾਰਜ ਯੋਜਨਾ ਦੀ ਜਿਹੜੀ ਪੂਰੀ ਵੇਰਵੇ ਨੇ ਉਹ ਮੰਗੇ ਗਏ ਨੇ ਤੇ ਇਸ ਦੇ ਲਈ ਦੋ ਹਫ਼ਤੇ ਦਾ ਵਕਤ ਵੀ ਦਿੱਤਾ ਗਿਆ ਕਿ ਇੰਨੇ ਸਮੇਂ ਦੇ ਵਿੱਚ ਵਿੱਚ ਇਹ ਜਿਹੜੀ ਵੇਰਵੇ ਨੇ ਉਹ ਅਦਾਲਤ ਦੇ ਵਿੱਚ ਪੇਸ਼ ਕੀਤੇ ਜਾਣ ਤੇ ਜਿਹੜੀਆਂ ਐਫ ਆਈ ਆਰ ਨੇ ਇਹਨਾਂ ਨੂੰ ਜਲਦ ਤੋਂ ਜਲਦ ਨਿਪਟਾਇਆ ਵੀ ਜਾਵੇ, ਜਿਹੜੀ ਬਣਦੀ ਜਾਂਚ ਪੜਤਾਲ ਹੈ ਉਹ ਕੀਤੀ ਜਾਣੀ ਚਾਹੀਦੀ ਹੈ।